ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮੱਲਕੇ ਦੇ ਵਿੱਚ। ਮੱਲਕੇ ਪਿੰਡ ਆ ਜਿਹੜਾ ਸਿਵੀਆ ਦੇ ਬਿਲਕੁਲ ਨੇੜੇ ਜੇ ਕਰਕੇ ਰਹਿ ਜਾਂਦਾ। ਜਦੋਂ ਆਪਾਂ ਫਰੀਦਕੋਟ ਤੋਂ ਜਲੰਧਰ ਵਾਲੀ ਸਾਈਡ ਨੂੰ, ਸੌਰੀ ਬਠਿੰਡੇ ਵਾਲੀ ਸਾਈਡ ਨੂੰ ਦੂਰੀ ਤੈਅ ਕਰਦੇ ਆ ਤਾਂ ਮਿੱਤਰੋ ਕੋਟਕਪੂਰੇ ਵਾਲਾ ਪੁਲ ਲੰਘਣ ਤੋਂ ਸਾਰ ਪਹਿਲਾਂ ਜਿਹੜੀ ਕੱਟ ਆਉਂਦਾ ਉਹ ਪੰਜ ਗਰਾਈ ਨੂੰ ਜਾਂਦੀ ਸੜਕ, ਉਦੋਂ ਦੂਜਾ ਕੱਟ ਆ ਜਿਹੜਾ ਉਹ ਸਿਵੀਆਂ ਦਾ ਆਉਂਦਾ ਵੱਡੇ ਹਾਈਵੇ ਦੇ ਉੱਤੋਂ, ਤੇ ਸਿਵੀਆਂ ਤੋਂ ਸਿੱਧੀ ਸੜਕ ਮੱਲਕਿਆਂ ਦੇ ਵਿੱਚ ਆਉਂਦੀ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਅਤੇ ਇੱਕ ਪਹਿਲਾ ਸੂਆ ਝੋਟੀ ਵਿਕਾਊ ਆ ਮਿੱਤਰੋ। ਝੋਟੀ ਥੱਲੋਂ ਬੜੀ ਲੋਲੀ ਪੋਲੀ, ਉੱਤੋਂ ਬੜੀ ਲੋਲੀ ਪੋਲੀ ਪਈ ਹੈ ਕਰਮਾਂ ਵਾਲੀ। ਕਿੰਨੇ ਦੰਦ ਆ, ਕਿੰਨੇ ਦਿਨਾਂ ਦੀ ਕੱਚੀ ਆ, ਹਜੇ ਝੋਟੀ ਨੇ ਬਣਨਾ ਬਣਾਉਣਾ ਚੰਗਾ ਵਾ ਥੱਲੋਂ ਮਿੱਤਰੋ, ਕਿਉਂਕਿ ਥੱਲੋਂ ਢਿੱਲ ਬਹੁਤ ਪਈ ਆ ਝੋਟੀ ਦੇ। ਕੀ ਕਰਦੀ ਆ, ਆਓ ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਣੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਬਾਈ।
ਸਿਹਤਾਂ ਦੇ ਪਰਿਵਾਰ ਬਾਈ?
ਬਹੁਤ ਵਧੀਆ ਬਾਈ।
ਅੱਛਾ, ਨਾਮ ਦੱਸ ਦਈਏ ਕਿਹਨਾਂ ਦੀ ਵੀਰੇ?
ਰਾਜੂ ਖਾਨ ਆ ਬਾਈ ਨਾਮ ਮੇਰਾ।
ਰਾਜੂ ਖਾਨ। ਅੱਛਾ ਰਾਜੂ ਵੀਰੇ, ਜਿਹੜੀ ਝੋਟੀ ਵੇਚਣੀ ਆਪਾਂ, ਇਹ ਪਹਿਲਣੀ ਆ ਬਾਈ?
ਹਾਂਜੀ ਬਾਈ, ਪਹਿਲਣ।
ਦੰਦੋਂ ਕਿਵੇਂ ਆ ਬਾਈ?
ਦੋ ਦੰਦ ਆ ਬਾਈ।
ਮਾੜਾ ਵੇਖ ਲਈਏ, ਮਾੜਾ ਕਨਫਰਮ ਕਰ ਲਈਏ ਵੀਰੇ।
ਦੋ ਦੰਦ ਆ ਬਾਈ।
ਮੈਂ ਐ ਨਾ ਵੀਰੇ ਮਾੜਾ ਜਿਹਾ ਵਿਖਾ ਦੇ ਵੀਰਾ ਬਣ ਕੇ, ਕਿਉਂਕਿ ਕਈ ਵਾਰੀ ਦੂਰੋਂ ਦਾਰੋਂ ਆਉਣਾ ਹੁੰਦਾ ਅਗਲੇ ਨੇ ਯਾਰ। ਬਸ ਠੀਕ ਆ, ਵੇਖਿਆ ਗਿਆ ਦੀਪ? ਚੱਲ ਦੋ ਦੰਦ ਵੇਚ, ਚਾਰ ਦੰਦ ਵੇਖ ਲਿਓ ਆ ਕੇ ਆਪਦਾ।
ਦੋ ਦੰਦ ਹੀ ਆ ਬਾਈ ਯਾਰ।
ਹਾਂ ਅੱਛਾ, ਦਿਨ ਕਿੰਨੇ ਪਏ ਆ ਵੀਰੇ ਇਹਦੇ?
ਦਿਨ ਇਹਦੇ ਬਾਈ ਪੰਜ ਕੁ ਰਹਿੰਦੇ ਯਾਰ ਪੂਰੇ ਹੁੰਦੇ।
5 ਦਿਨ ਰਹਿੰਦੇ ਆ ਸੂਣ ਦੇ ਵਿੱਚ।
ਹਾਂ ਬਾਈ, ਹਾਂਜੀ ਬਾਈ, ਹਾਂਜੀ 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 ਬਾਈ,
ਠੀਕ ਹੈ, ਫਿਰ ਤਾਂ ਨਿਖਰ ਜੂਗੀ ਬਹੁਤ ਚੰਗੀ ਹੈ ਨਾ। ਵਾਲ ਢਿੱਲਾਂ ਢੁੱਲਾਂ ਬਹੁਤ ਪਈਆਂ ਹਨਾ।
ਹਾਂਜੀ ਹਾਂਜੀ ਬਾਈ।
ਅੱਛਾ ਵੀਰੇ, ਰੇਟ ਕੀ ਰਹੂਗਾ ਬਾਈ ਇਹਦਾ?
ਰੇਟ ਇਹਦਾ 1.20 ਆ ਬਾਈ ਯਾਰ, ਕਰ ਦਿਆਂਗੇ ਬਾਈ ਯਾਰ।
ਇੱਕ ਵੀ ਮਾਣ ਤਾਨ ਹੋ ਜੂ ਵਿੱਚ। ਠੀਕ ਹੈ, ਕੱਢੀ ਬਾਹਰੋਂ ਤੋਰੀ ਵੀਰੇ ਮਾੜਾ ਜਿਹਾ। ਥਾਂ ਸੌੜਾ ਹੀ ਆ ਮਿੱਤਰੋ, ਤੁਹਾਨੂੰ ਇੱਥੇ ਜੇ ਘੁਮਾ ਕੇ ਆਪਾਂ ਪਹਿਲਾਂ ਹੀ ਪੁੱਤ ਇੱਧਰ ਆਇਆ ਦੀਪ ਸਿੰਘ ਤੋਂ, ਇੱਥੇ ਜੀ ਆਪਾਂ ਤੁਹਾਨੂੰ ਘੁਮਾ ਕੇ ਵਿਖਾ ਦੇਣੀ ਹੈ ਕਰਮਾਂ ਵਾਲੀ, ਕਿਉਂਕਿ ਲੰਮੀ ਦਾ ਕੱਢਦੇ ਨਹੀਂ, ਗਲੀ ਆ ਵੈਸੇ ਗਲੀ 'ਚ ਜਾ ਸਕਦੇ ਸੀ ਪਰ ਗਲੀ ਦੇ ਭੱਜ ਭੁੱਜ ਨਾ ਜਾਵੇ ਸੂਣ ਵਾਲੀ ਝੋਟੀ। ਹਾਂ ਦੇਖ ਸਕਦੇ ਹੋ ਵੀ ਮਿੱਤਰੋ। ਓਕੇ, ਰਾਜੂ ਖਾਨ ਦੇ ਘਰੇ ਮੱਲਕੇ ਪਿੰਡ ਦੇ ਵਿੱਚ ਗੁਰਦੁਆਰੇ ਦੀ ਬੈਕ ਸਾਈਡ ਤੇ ਘਰ ਆ ਬਾਈ ਹੁਣਿਆਂ ਦੇ ਮਿੱਤਰੋ। ਠੀਕ ਆ ਬਾਈ, ਇਹ ਆ ਵੇਖੋ ਥੱਲੋਂ ਥੱਲੋਂ ਬੰਨਦੇ ਵੀਰੇ ਲਿਆ, ਛਾਂ ਨੂੰ ਜਾਂਦੀ ਏ।
ਹੂੰ।
ਗਰਮੀ ਹੋ ਗਈ ਨਾ ਹੁਣ। ਬਸ ਬਸ ਖੜੀ ਰਹਿੰਦੇ, ਖੜੀ ਰਹਿੰਦੇ। ਲੈ ਮਿੱਤਰੋ ਦੇਖ ਸਕਦੇ ਹੋ ਤੁਸੀਂ। ਅੱਛਾ, 1,20,000 ਦੇ ਵਿੱਚੋਂ ਮਾਣ ਤਾਨ ਹੋ ਜਾਊਗਾ ਵੀਰੇ?
ਹਾਂ ਬਾਈ, ਕਰ ਦਿਆਂਗੇ ਬਾਈ।
ਠੀਕ ਹੈ ਰਾਜੂ, ਨੰਬਰ ਕਿੰਨਾ ਹੈ ਵੀਰੇ?
75388
75388 34381।
34381 ਬਾਈ। ਇੱਕ ਨੰਬਰ ਹੋਰ ਬਾਈ, 88725 28250 ਬਾਈ।
ਦੱਸ ਦਿਓ ਵੀਰੇ ਜੀ। ਇੱਕ ਵਾਰੀ ਦੋਵੇਂ ਨੰਬਰ ਫੇਰ ਬੋਲ ਦੇ
75381 34388।
ਜੀ। 75388 ਨਹੀਂ ਸੀ ਪਹਿਲਾਂ?
ਹਾਂ, 75388 34381।
ਠੀਕ ਹੈ, ਤੇ ਦੂਜਾ ਨੰਬਰ ਵੀਰੇ?
ਦੂਜਾ ਹੈਗਾ 88725 28250 ਬਾਈ।
ਠੀਕ ਹੈ ਬਈ, ਇਸ ਨੰਬਰ ਤੇ ਵੀਰੇ ਨਾਲ ਕਰ ਲਿਓ ਮਿੱਤਰੋ ਤੁਸੀਂ ਗੱਲਬਾਤ। ਤੇ ਪਿੰਡ ਹੈਗਾ ਵਾ ਜਿਹੜਾ ਮਿੱਤਰੋ ਮੱਲਕੇ, ਤੇ ਫਰੀਦਕੋਟ ਜ਼ਿਲ੍ਹੇ ਦਾ ਹੀ ਆ ਗਿਆ ਹਨਾ ਵੀਰੇ?
ਨਹੀਂ, ਮੋਗੇ ਜ਼ਿਲ੍ਹੇ ਦਾ ਬਾਈ।
ਮੋਗੇ ਜ਼ਿਲ੍ਹੇ ਦਾ ਪਿੰਡ ਸਿਵੀਆ ਪਿੰਡ ਜਿਹੜਾ ਨੇੜੇ ਪਿੰਡ ਰਹਿ ਗਿਆ। ਬਾਕੀ ਗੱਲਬਾਤ ਲਈ ਤੁਸੀਂ ਬਾਈ ਨਾਲ ਕਰ ਲਿਓ ਰਾਬਤਾ ਕਾਇਮ। ਗੁਰਦੁਆਰੇ ਦੀ ਬੈਕ ਸਾਈਡ ਤੇ ਘਰ ਆ। ਗੁਰਦੁਆਰਾ ਕਿਹੜਾ ਆ ਗਿਆ ਬਾਈ ਇਹ?
ਗੁਰਦੁਆਰਾ ਕਲਗੀਧਰ ਸਾਹਿਬ ਆ ਬਈ।
ਕਲਗੀਧਰ ਸਾਹਿਬ ਗੁਰਦੁਆਰੇ ਦੀ ਬੈਕ ਸਾਈਡ ਤੇ ਬਾਈ ਹੁਣਾਂ ਦਾ ਘਰ ਆ। ਲੁਹਾਰਾਂ ਦੇ ਘਰ ਆ ਗਏ ਹਨਾ ਬਾਈ ਇੱਧਰ?
ਹਾਂਜੀ ਬਈ, ਲੁਹਾਰਾਂ ਦੇ, ਲੁਹਾਰਾਂ ਦੇ।
ਹਾਂ, ਲੁਹਾਰਾਂ ਦੇ ਘਰਾਂ ਦੇ ਵਿੱਚ ਤੁਸੀਂ ਆਉਣਾ ਮਿੱਤਰੋ। ਬਾਕੀ ਗੱਲਬਾਤ ਲਈ ਨੰਬਰ ਸਕਰੀਨ ਤੇ।
ਠੀਕ।